ਇਸ ਸਾਫਤ ਕੰਮ ਵੀ ਕੋਸ਼ਿਸ਼ ਕਰ ਰਹੇ ਨੇ ਕਿ ਤੁਹਾਨੂੰ ਸਿੱਖੀ ਦਾ ਬਹੁਤ ਦਰਦ ਹੈ ਬੜੇ ਨਿਰਦਈ ਅਫਸਰ ਹੋਏ ਨੇ ਵਕ ਵਕ ਥਾਣਿਆਂ 'ਚ ਤੁਸੀਂ ਰੱਖਦੇ ਸੀ ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ ਸੀ ਇਕੱਲੇ ਸਿੱਖ ਨੌਜਵਾਨ ਸ਼ਹੀਦੀ ਨਹੀਂ ਕਿਤੇ ਤੁਸੀਂ ਸਿੱਖ ਨੌਜਵਾਨਾਂ ਤੇ ਅੰਤਾਂ ਦਾ ਤਸ਼ੱਦਦ ਵੀ ਢਾਇਆ ਜਿਹੜੇ ਕਰਮਾਂ ਦੀ ਸਜ਼ਾ ਦਿੱਤੀ ਸੀ ਸ਼੍ਰੀ ਅਕਾਲ ਤਖਤ ਸਿੰਦਰ ਤੇ ਹਮਲਾ ਕਰਨ ਦੀ ਫਾਂਸੀ ਦੇ ਨਾਲ ਸ਼ਹੀਦ ਹੋ ਗਏ ਸੀ ਉਹਨਾਂ ਦੇ ਵੱਡੇ ਭਾਈ ਨੂੰ ਤੁਸੀਂ ਚੁੱਕਿਆ ਮੇਰੇ ਕੋਲ ਸਵਾਲ ਰਣਵੀਰ ਸਿੰਘ ਖੱਟੜਾ ਜੀ ਨੂੰ ਖੱਟੜਾ ਸਾਹਿਬ ਤੁਸੀਂ ਅੱਜ ਕੱਲ ਬੜੀਆਂ ਇੰਟਰਵਿਊ ਜੇ ਦੇ ਰਹੇ ਜੀ ਤੁਸੀਂ ਬੜਾ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਜਿਕੇ ਤੁਹਾਨੂੰ ਸਿੱਖੀ ਦਾ ਬਹੁਤ ਦਰਦ ਹੈ ਪਰ ਮੈਂ ਤੁਹਾਡਾ ਪਿਛੋਕੜ ਜਿਹੜਾ ਆ ਉਸ ਸਿੱਖ ਸੰਗਤ ਦੇ ਸਾਹਮਣੇ ਰੱਖਣਾ ਚਾਹਣਾ ਹੈ ਦੇਖੋ ਇੱਥੇ ਕੋਈ 드라마 ਨਹੀਂ ਗਿਆ ਕਿ ਖਾੜਕੂਬਾ ਦੇ ਸਮੇਂ ਬੜੇ નિર્દય ਅਫਸਰ ਹੋਏ ਨੇ ਕੋਈ ਵਿਰਲਾ ਹੀ ਹੋਊਗਾ ਜਿਹੜਾ ਸਿੱਖ ਨੌਜਵਾਨਾਂ ਦੇ ਖੂਨ ਤੋਂ بچਿਆ ਹੋਊਗਾ ਪਰ ਜੇ ਸਮੀਤ ਸੈਣੀ ਅਜੀਤ ਸਿੰਘ ਸੰਧੂ ਪਰਮਜੀਤ ਗਿੱਲ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਬੁੱੱਜੜ ਬਣ ਚੁੱਕੇ ਸੀ ਤੇ ਉਹਨਾਂ ਬੁੱਝੜਾ ਤੋਂ ਘਟੜਾ ਸਭ ਤੁਸੀਂ ਵੀ ਇੱਕ ਸੀਗੇ। ਔਰ ਤੁਸੀਂ 1992 93 94 ਚ ਮੱਧੇ ਦੇ ਅੰਦਰ ਜਿਹੜਾ ਬਾਰਡਰ ਏਰੀਆ ਹੈ ਉਹਦੇ ਵਿੱਚ ਜਿਹੜਾ ਸਭ ਤੋਂ ਵੱਧ ਖਾੜਕੂਆ ਤੋਂ ਪ੍ਰਭਾਵਿਤ ਸੀਗਾ। ਬਟਾਲੇ ਚ, ਤਰਨਤਾਰਨ ਚ, ਮਜੀਠੇ ਚ ਬਤੌਰ ਐਸਐਸਪੀ ਤਾਇਨਾਤ ਰਹੇ। ਔਰ ਮੈਨੂੰ ਯਾਦ ਹੈ ਕਿ ਉਸ ਸਮੇਂ ਦੌਰਾਨ ਹਰੇਕ ਦਿਦੇ ਦੇ ਵਿੱਚ ਰੋਜ਼ਾਨਾ ਹੀ 4-5 ਸਿੱਖ ਨੌਜਵਾਨਾਂ ਨੂੰ ਪਹਿਲੋਂ ਤੇ ਥਾਣੇ 'ਚ ਕੋਇਆ ਜਾਂਦਾ ਸੀ ਤੇ ਫਿਰ ਗੋਲੀਆਂ ਮਾਰ ਕੇ ਝੂਠਾ ਝੂਠੇ ਪੁਲਿਸ ਮੁਕਾਬਲੇ 'ਚ ਸ਼ਹੀਦ ਕਰ ਦਿੱਤਾ ਜਾਂਦਾ ਸੀਗਾ ਤੇ ਤੁਹਾਡੇ ਵੱਲੋਂ ਦਾਅਵਾ ਕੀਤਾ ਜਾਂਦਾ ਸੀਗਾ ਕਿ ਮੁਕਾਬਲਾ ਹੋਇਆ ਹੋਇਆ ਨੇ ਮੁਕਾਬਲੇ ਸੱਚੇ ਵੀ ਹੋਏ ਨੇ ਪਰ ਸੌਚ ਇੱਕ 99 ਮੁਕਾਬਲੇ ਜਿਹੜੇ ਨੇ ਉਹ ਝੂਠੇ ਹੋਏ ਨੇ ਤੇ ਗਿਣਤੀ ਤੁਸੀਂ ਆਪ ਕਰ ਲਿਆ ਜੇ ਕਿ ਕਿੰਨਾ ਲੰਬਾ ਸਮਾਂ ਤੁਸੀਂ ਐਸਐਸਪੀ ਲੱਗੇ ਰਹੇ ਕਿੰਨੇ ਸਾਲ ਲੱਗੇ ਰਹੇ ਤੇ ਜਾਨਾ ਦੀ ਮੈਂ ਕਹਿੰਦਾ ਕਿ ਪੰਜ ਦੀ ਐਵਰੇਜ ਵੀ ਲਾ ਲਓ ਤੇ ਹਜ਼ਾਰਾਂ ਸਿੱਖ ਨੌਜਵਾਨ ਬਣਦੇ ਨੇ ਜਿਨ੍ਹਾਂ ਦੇ ਅਜੇ ਮੁੱਛਾਂ ਵੀ ਨਹੀਂ ਸਿਆਈਆਂ ਜਾਂ 8 ਫੁੱਟ ਦੀ ਸੀ ਜਾਂ ਕਿੰਨੀ ਕੀ ਦਾੜੀ ਫੁੱਟ ਦੀ ਸੀਗੀ ਉਹ ਤੁਹਾਡੇ ਪਿੰਨੋਂ ਕਹਿਰ ਦੇ ਤਸ਼ੱਦਦ ਦੇ ਸ਼ਿਕਾਰ ਹੋਏ ਤੇ ਫਿਰ ਤੁਸੀਂ ਪਿੱਠ ਤੇ ਗੋਲੀ ਮਾਰ ਕੇ ਉਹਨਾਂ ਨੂੰ ਸ਼ਹੀਦ ਕਰਤਾ ਮੇਰੇ ਪਿੰਡ ਦਾ ਇੱਕ ਲੜਕਾ ਸਰਜੀਤ ਸਿੰਘ ਕਾਲਾ ਉਹਨੂੰ ਤੁਹਾਡੀ ਪੁਲਸ ਚੁੱਕਦੀ ਹੈ ਤਸ਼ੱਦਦ ਕਰਦੀ ਹੈ ਅੰਤਾਂ ਦਾ ਕੁਝ ਦਿਨ ਵਕਫਾਕ ਥਾਣੇ ਚ ਰੱਖ ਕੇ ਇੱਕ ਸਿੱਖ ਨੌਜਵਾਨ ਨੂੰ ਹੋਰ ਨਾਲ ਲੈ ਕੇ ਤੇ 30 ਅਕਤੂਬਰ 1993 ਨੂੰ ਤੁਹਾਡਾ ਉਸ ਸਮੇਂ ਦਾ ਐਸ ਐਚ ਓ ਬਲਟੋਹਾ ਸੀਤਾਰਾਮ ਉਹ ਗੋਲੀਆਂ ਮਾਰ ਕੇ ਕਿ ਮੁਕਾਬਲੇ ਚ ਮਾਰੇ ਗਏ ਨੇ ਤੇ ਲਾਸ਼ਾਂ ਜਿਹੜੀਆਂ ਪੱਟੀ ਹਸਤਾਚ ਮਰਦਾ ਘਰ ਤੇ ਸੁੱਟ ਜਾਂਦਾ ਕਿ ਕਰਦੇ ਹੋ ਪੋਸਟਮਾਰਟਮ ਤੇ ਹੁੰਦਾ ਕੀ ਹੈ ਕਿ ਜਿਹੜੇ ਪੋਸਟਮਾਰਟਮ ਕਰਨ ਵਾਲੇ ਜਦੋਂ ਕਮਰੇ 'ਚ ਵੜਦੇ ਨੇ ਤੇ ਉਹਨਾਂ ਨੂੰ ਇੱਕ ਸਰੀਰ ਦੇ ਵਿੱਚ ਹਰਕਤ ਨਜ਼ਰ ਆਉਂਦੀ ਹੈ ਤੇ ਪਰਤੂ ਪੈ ਜਾਂਦਾ ਹੈ ਰੌਲਾ ਪੈ ਜਾਂਦਾ ਆ ਉਸ ਸਿੱਖ ਨੌਜਵਾਨ ਨੂੰ ਉੱਥੋਂ ਕੱਢ ਕੇ ਤੇ ਡਾਕਟਰ ਦਇਆ ਦਿਖਾਉਂਦੇ ਹੋਏ ਉਹਦਾ ਇਲਾਜ ਹੋਏ ਉਹਦਾ ਇਲਾਜ ਸ਼ੁਰੂ ਕਰ ਦਿੰਦੇ ਨੇ ਔਰ ਤੁਹਾਡੀ ਪੁਰਸ ਨੂੰ ਜਦੋਂ ਪਤਾ ਲੱਗਦਾ ਆ ਤੇ ਪੁਰਸ ਜਦੋਂ ਐਸਐਚਓ ਬਲਟੂ ਆਇਆ ਲੁੰਗੀ ਦੇ ਵਿੱਚ ਤੇ ਬਨਾਣ ਦੇ ਵਿੱਚ ਆਪਣੀ ਟੀਮ ਲੈ ਕੇ ਤੁਰ ਤੁਰ ਤੇ ਪਹੁੰਚਦਾ ਆ ਤੇ ਬੈੱਡ ਤੇ ਪਏ ਉਸ ਮੇਰੇ ਪਿੰਡ ਦੇ ਸਿੱਖ ਨੌਜਵਾਨ ਨੂੰ ਜਿਹਦੀ ਛੋਟੀ ਛੋਟੀ ਦਾੜੀ ਸੀ ਅਜੇ ਸਰਜੀਤ ਸਿੰਘ ਕਾਰੇ ਨੂੰ ਜਿਹਨੂੰ ਗਲੂਕੋਜ਼ ਲੱਗਾ ਸੀ ਆਕਸੀਜਨ ਲੱਗੀ ਸੀ ਤੇ ਡਾਕਟਰ ਇਲਾਜ ਕਰ ਰਹੇ ਸੀ ਤੇ ਤੁਸੀਂ ਗਲੂਕੋਜ਼ ਨੂੰ ਐ ਮਾਰਦੇ ਜੇ ਆਕਸੀਜਨ ਨੂੰ ਐ ਮਾਰਦੇ ਜੇ ਉਹਨੂੰ ਚੁੱਕਦੇ ਜੇ ਤੇ ਡਾਕਟਰ ਤੁਹਾਨੂੰ ਰੋਕਦੇ ਆ ਤੇ ਡਾਕਟਰਾਂ ਨੂੰ ੱੱਕੇ ਮਾਰ ਕੇ ਤੁਸੀਂ ਚੁੱਕੇ ਲੈ ਜਾਂਦੇ ਜੀ ਤੁਹਾਡੇ ਜਿਹੜੇ ਪੁਲਿਸ ਅਧਿਕਾਰੀ ਸੀ ਸੀਤਾਰਾਮ ਲਗੇ ਔਰ ਹੁੰਦਾ ਕੀ ਹੈ ਕਿ ਉਥੋਂ ਚੁੱਕ ਕੇ ਲੈ ਜਾਂਦੇ ਆ ਤੇ ਥੋੜੀ ਦੂਰ ਜਾ ਕੇ ਉਹਨੂੰ ਫਿਰ ਗੋਲੀਆਂ ਮਾਰ ਕੇ ਲਿਆਣ ਕੇ ਮਰਦਾ ਘਰ ਤੇ ਸੁੱਟ ਕੇ ਕਹਿੰਦੇ ਕਿ ਪੋਸਟਮਾਰਟਮ ਕਰਵਾਉਣਾ ਆ ਲੋ ਕਰੋ ਪੋਸਟਮਾਰਟਮ ਬ੍ਰਹਿਖਲ ਕੇ ਘਟਨਾਵਾਂ ਹੋਰ ਵੀ ਇਸ ਤੋਂ ਦਿਲ ਤੋਂ ਬਹੁ ਪੰਜਾਬ ਚ ਸਮੇ ਵਾਪਰੀ ਹੋਣ ਗਿਆ ਪਰ ਇਹ ਹਿਰਦੇ ਵੇਦਕ ਘਟਨਾ ਜਿਹੜੀ ਹੈ ਪੰਜਾਬ ਚ ਵਾਪਰੀ ਉਸ ਸਮੇ ਤੁਸੀਂ ਐਸਐਸਪੀ ਤਰਨਤਾਰਨ ਸੀ ਇਹ ਤੁਹਾਡੇ ਹੁਕਮ ਤੇ ਹੋਇਆ ਤੁਸੀਂ ਦੱਸੋ ਕਿਸ ਕਾਨੂੰਨ ਦੇ ਤਹਿਤ ਇਹ ਕਾਰਵਾਈ ਹੋਈ ਭਾਵੇਂ ਕਿ ਸ਼ਾਬਾਸ਼ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਉਹ ਦਰਦਨਾਕ ਸੀਨ ਦੇਖਿਆ ਸੀਗਾ ਤੇ ਉਹਨਾਂ ਨੇ ਐਸਐਚਓ ਦੇ ਵਿਰੁੱਧ ਕਾਰਵਾਈ ਕਰਵਾਈ ਗਵਾਨਿਆ ਦਿੱਤੀਆਂ ਤੇ ਉਹਨੂੰ ਸਜ਼ਾ ਹੋਈ ਪਰ ਸਜ਼ਾ ਦੇ ਅਸਲੀ ਹੱਕਦਾਰ ਤੇ ਤੁਸੀਂ ਜੀ ਜਿਹਦੇ ਹੁਕਮ ਤੇ ਸਭ ਕੁਝ ਹੋਇਆ ਔਰ ਮੈਂ ਇੱਕ ਇਹ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਸਿੱਖ ਨੌਜਵਾਨ ਸ਼ਹੀਦੀ ਨਹੀਂ ਕਿਤੇ ਤੁਸੀਂ ਸਿੱਖ ਨੌਜਵਾਨਾਂ ਤੇ ਅੰਤਾਂ ਦਾ ਤਸ਼ੱਦਦ ਵੀ ਢਾਇਆ ਹੈ ਗੈਰ ਕਾਨੂੰਨੀ ਹਿਰਾਸਤ ਚ ਰੱਖ ਕੇ ਕੋਈ 2 ਦਿਨ 4 ਦਿਨ 5 ਦਿਨ ਹਫਤਾ ਨਹੀਂ ਮਹੀਨਿਆਂ ਬੱਧੀ 6 6 ਮਹੀਨੇ 8 8 ਮਹੀਨੇ ਵਕ ਵਕ ਥਾਣਿਆਂ 'ਚ ਤੁਸੀਂ ਰੱਖਦੇ ਸੀ ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ ਸੀ ਤੇ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜਿਨ੍ਹਾਂ ਨੇ ਆਪਣੇ ਸਾਥੀ ਭਾਈ ਸੁਖਦੇਵ ਸੁੱਖਾ ਦੇ ਨਾਲ ਜਨਰਲ ਬੈਦਿਆ ਨੂੰ ਉਹਦੇ ਜਿਹੜੇ ਕਰਮਾਂ ਦੀ ਸਜ਼ਾ ਦਿੱਤੀ ਸੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਨ ਦੀ ਤੇ ਫਾਂਸੀ ਦੇ ਨਾਲ ਜੀ ਵੀ ਹੋ ਗਏ ਸੀ ਉਹਨਾਂ ਦੇ ਵੱਡੇ ਭਾਈ ਨੂੰ ਤੂੰ ਸਾਂ ਚੁੱਕਿਆ ਤੇ 6 ਮਹੀਨੇ ਵਕ ਵਕ ਥਾਣੇ ਜਰਾ ਕੇ ਅੰਤਾਂ ਦਾ ਤਸ਼ੱਦਦ ਕੀਤਾ ਤੇ ਉਹਨੂੰ ਪੁਲਿਸ ਵਾਲੇ ਵੀ ਛੇੜਾ ਕਰਦੇ ਹੁੰਦੇ ਸੀ پتہ ਨਹੀਂ 13 ਨੰਬਰ ਕਿਦਾਂ ਲੱਗਣਾ ਹੈ 13 ਦਿਨ ਵੱਧ ਹੀ ਜਾਂਦੇ ਆ ਤੇ ਖੀਰ ਉਹਦੇ ਪਰਿਵਾਰ ਦੇ ਹਿੰਮਤ ਦਾ ਸਦਕਾ ਤੇ ਸਾਹ ਜਹਦਰਪੁਰ ਚੰਦ ਸਿੰਘ ਟੋੜਾ ਦੇ ਯਤਨਾ ਸਦਕਾ ਭੁਪਿੰਦਰ ਸਿੰਘ ਗਦਲੀ ਜਿਹੜਾ ਹੈ ਉਹ 6 ਮਹੀਨੇ ਤੁਹਾਡੇ ਤਸ਼ੱਦਦ ਦੇ ਚੁੰਗਲ ਦੇ ਵਿਚ ਰਹਾ ਹੋਇਆ ਜਿਨੇ ਵੀਡੀਓ ਵੀ ਪਾਈ ਹੈ ਕੀ ਕਹਾਣੀਆਂ ਬੜੀਆਂ ਨੇ ਤੁਹਾਡੀਆਂ ਬਹੁਤ ਕਹਾਣੀਆਂ ਨੇ ਤੁਹਾਡੇ ਹੀ ਪੁਲਿਸ ਅਫਸਰਾਂ ਨੇ ਉਸ ਸਮੇਂ ਦੇ ਪੱਤਰਕਾਰਾਂ ਨੇ ਉਸ ਸਮੇਂ ਦੇ ਪੀੜਤਾਂ ਨੇ ਮੈਨੂੰ